ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਜੂਦਾ ਹੜ੍ਹ ਵਿੱਚ ਚੱਲਦੇ ਤੁਹਾਨੂੰ ਇੱਕ ਪਰਿਵਾਰ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਇਸ ਪਰਿਵਾਰ ਦੀ ਜਾਣਕਾਰੀ ਇੱਦਾਂ ਵੀ ਇਸ ਪਰਿਵਾਰ ਦੇ ਵਿੱਚ ਨਾ ਤੇ ਕੋਈ ਕਮਾਉਣ ਵਾਲਾ, ਨਾ ਕੋਈ ਕਮਾ ਕੇ ਲਿਆਉਣ ਵਾਲਾ। ਪਰਿਵਾਰ ਦੇ ਵਿੱਚ ਸਿਰਫ ਬੀਬੀਆਂ, ਇੱਕ ਬਜ਼ੁਰਗ ਮਾਤਾ ਤੇ ਉਸ ਦਾ ਪੁੱਤ ਰਹਿੰਦਾ। ਉਹ ਵੀ ਸਿਹਤ ਪੱਖੋਂ ਥੋੜ੍ਹਾ ਢਿੱਲਾ ਰਹਿੰਦਾ ਵਾ ਤੇ ਆਪਣੇ ਜਵਾਈ ਨੂੰ ਘਰੇ ਸੱਦ ਕੇ ਉਸ ਦੇ ਕੋਲੋਂ ਸਾਰਾ ਘਰ ਜਿਹੜਾ ਘਰ ਦਾ ਪ੍ਰਬੰਧ ਉਹ ਚਲਾਉਂਦੇ ਪਏ ਆ। ਘਰ ਦੇ ਵਿੱਚ ਜੀਅ ਜ਼ਿਆਦਾ ਹੋਣ ਕਰਕੇ ਕਮਾਈ ਦਾ ਜਿਹੜਾ ਰੁਜ਼ਗਾਰ ਉਹ ਬਹੁਤ ਘੱਟ ਆ। ਤੇ ਜਦੋਂ ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਏ ਸੀ, ਉਦੋਂ ਵੀ ਇਸ ਪਰਿਵਾਰ ਨੇ ਕਾਫੀ ਆਪਣਾ ਨੁਕਸਾਨ ਜਿਹੜਾ ਆਪਣੇ ਪਿੰਡੇ 'ਤੇ ਹੰਢਾਇਆ। ਤੇ ਹੁਣ ਜਦੋਂ ਫਿਰ ਦੋ ਹਜ਼ਾਰ ਪੰਜੀ ਦੇ ਵਿੱਚ ਹੜ੍ਹ ਆਏ ਆ ਤੇ ਆਪਣੇ ਘਰ ਤੋਂ ਫਿਰ ਬੇਘਰ ਹੋ ਕੇ ਜੋ ਵੀ ਘਰ ਦਾ ਸਮਾਨ ਸੀ, ਕੰਧਾਂ, ਕੋਠੇ, ਸਾਰਾ ਇੱਕ ਵਾਰ ਫਿਰ ਜਿਹੜਾ ਕਹਿ ਸਕਦੇ ਵੀ ਤਬਾਹ ਹੋ ਗਿਆ, ਵੀ ਜਿਹੜਾ ਕਿਸੇ ਵੀ ਸਥਿਤੀ ਦੇ ਵਿੱਚ ਕਿਸੇ ਵੇਲੇ ਵੀ ਆਪਣੇ ਉਹਨਾਂ ਦੇ ਉੱਤੇ ਛੱਤ ਜਿਹੜੀ ਡਿੱਗ ਸਕਦੀ ਆ। ਤੇ ਅਸੀਂ ਇਹਨਾਂ ਦੀ ਜਾਣਕਾਰੀ ਤੁਹਾਡੇ ਨਾਲ ਤਾਂ ਸਾਂਝੀ ਕਰਨ ਲੱਗੇ ਹਾਂ ਵੀ ਜਿਹੜੀਆਂ ਸੰਗਤਾਂ ਇੰਨੀਆਂ ਵੱਡੀਆਂ ਸੰਸਥਾਵਾਂ ਨੂੰ ਜਾਂ ਵੱਡੇ ਡੇਰਿਆਂ ਦੇ ਵਿੱਚ ਲੱਖਾਂ ਕਰੋੜਾਂ ਦੇ ਨਾਲ ਮਾਇਆ ਭੇਜਦੀ ਆ, ਤੇ ਉੱਥੇ ਹੀ ਤੁਹਾਡੀ ਟੀਮ ਜਿਹੜੀ ਆ, teammehron ਤੇ ਉਹਨਾਂ ਵੱਲੋਂ ਜ਼ਮੀਨ ਪੱਧਰ 'ਤੇ ਗਰੀਬ ਜਿਹੜੇ ਸਿੱਖ ਪਰਿਵਾਰ ਆ ਜਾਂ ਸਹਿਜਧਾਰੀ ਆ, ਚਾਹੇ ਹੋਰ ਕਿਸੇ ਵੀ ਧਰਮ ਦੇ ਆ, ਵਿਚਰ ਕੇ ਉਹਨਾਂ ਦੇ ਪਰਿਵਾਰਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਨੇ। ਚਲੋ ਆਪ ਦੀ ਟੀਮ ਕੋਲੋਂ ਜਿੰਨੀ ਵੀ ਸੰਗਤ ਮਾਇਆ ਭੇਜਦੀ ਆ, ਉਸ ਮਾਇਆ ਦੇ ਵਿੱਚੋਂ ਜਿੰਨਾ ਵੀ ਸਾਡੇ ਕੋਲ ਸਰਦਾ ਬਣਦਾ ਵਾ, ਅਸੀਂ ਸੰਗਤਾਂ ਵਿੱਚ ਸਾਰਾ ਵਰਤਾ ਦਈਦਾ। ਤੇ ਇਸ ਕਰਕੇ ਜਦੋਂ ਕੋਈ ਕਿਸੇ ਪਰਿਵਾਰ ਦਾ, ਗਰੀਬ ਪਰਿਵਾਰ ਦਾ, ਗੁਰਸਿੱਖ ਪਰਿਵਾਰ ਦਾ ਘਰ ਪਾਉਣ ਦੀ ਸਾਡੇ ਤੱਕ ਕੋਈ ਸਾਨੂੰ ਮੈਸੇਜ ਲਾਉਂਦਾ, ਸੁਨੇਹਾ ਭੇਜਦਾ, ਉੱਥੇ ਅਸੀਂ ਥੋੜ੍ਹਾ ਜਿਹਾ ਫਤਿਹ ਬੁਲਾ ਦਈਦੀ ਵੀ ਕੋਈ ਮਾਇਆ ਦਾ ਪਹਿਰਾ ਘੱਟ ਹੋਣ ਕਰਕੇ ਸਾਡੇ ਕੋਲ ਸੇਵਾ ਜਿਹੜੀ ਘਰ ਦੀ ਨਹੀਂ ਹੁੰਦੀ। ਇਸ ਕਰਕੇ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਪਰਿਵਾਰ ਦੀ ਸਾਹਮਣੇ ਹੋ ਕੇ ਮਦਦ ਕੀਤੀ ਜਾਵੇ ਤੇ ਇਹਨਾਂ ਨੂੰ ਆਪਾਂ ਇੱਕ ਵਧੀਆ ਘਰ ਰਹਿਣ ਵਾਸਤੇ ਆਪਾਂ ਬਣਾ ਕੇ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਦੋ ਬੱਚੇ ਇਹਦੇ ਜਵਾਨ ਸੀ, ਇਹਦਾ ਮੁੰਡਾ ਇਕੱਲਾ ਸੀ, ਉਹਦੇ ਦੋ, ਇੱਕ ਰਹਿ ਗਿਆ, ਇੱਕ ਗੁਜ਼ਰ ਗਿਆ ਜੀ।
ਠੀਕ ਆ। ਤੇ ਅਠਾਸੀ ਦੇ ਵਿੱਚ ਜਦੋਂ ਹੜ੍ਹ ਆਇਆ ਸੀ, ਉਦੋਂ ਤੁਹਾਡੇ ਪਰਿਵਾਰ ਦੀ ਕੀ ਹਾਲਾਤ ਸੀ?
ਬੜੀ ਮਾੜੀ ਉਦੋਂ ਹੀ ਹਾਲਾਤ ਮਾੜੇ।
ਉਦੋਂ ਵੀ ਘਰ ਛੱਡਿਆ ਸੀ ਤੁਸੀਂ?
ਉਦੋਂ ਹੀ ਛੱਡ ਕੇ ਤੁਸੀਂ ਚਲੇ ਗਏ, ਸਭ ਕੁਝ ਰੁੜ ਗਿਆ ਸੀ ਉਦੋਂ ਸਗੋਂ।
ਤੇ ਹੁਣ ਵੀ ਤੁਹਾਨੂੰ ਘਰ ਛੱਡਣਾ ਪੈ ਗਿਆ?
ਹੈਂ, ਕੋਈ ਗੱਲ ਨਹੀਂ, ਛੱਡ ਦਾਂਗੇ।
ਨਹੀਂ ਨਹੀਂ, ਹੁਣ ਵੀ ਤੁਹਾਨੂੰ ਘਰ ਛੱਡਣਾ ਪਿਆ ਜਦੋਂ ਹੜ੍ਹ ਆਏ ਸੀ?
ਆਹੋ, ਹੁਣ ਵੀ ਚਲੇ ਗਏ ਕਿਸੇ ਦੇ ਘਰ। ਉਹ ਵਿਚਾਰੇ ਉਹਨਾਂ ਦੇ ਘਰ ਕੋਠੇ ਤੇ ਜਾ ਕੇ ਬਣਾਇਆ ਸੀ ਵਿੱਚ ਤੱਪੜ ਤੁੱਪੜ ਤੇ ਡੰਡੇ ਡੁੰਡੇ ਜੋੜ ਕੇ ਤੇ ਉੱਤੇ ਬਹਿ ਗਏ ਹਾਂ ਕੋਠੇ ਤੇ।
ਠੀਕ ਆ। ਠੀਕ ਆ ਜੀ। ਠੀਕ ਆ ਮਾਤਾ ਜੀ।
ਹਾਂ।